ਭਾਰਤ ਦੇ ਸਾਬਕਾ ਗ੍ਰਹਿ ਮੰਤਰੀ ਸਰਦਾਰ ਬੂਟਾ ਸਿੰਘ ਜੀ ਉੱਤੇ ਨਸਲੀ ਹਮਲਾ ਕਰਨਾ, ਜਾਤੀ ਵਿਤਕਰਾ ਕਰਨਾ ਔਰ ਉਹਨਾਂ ਦੇ ਬਾਬਤ ਜਿਹੜੇ ਐਡੇ ਭੱਦੇ ਸ਼ਬਦਾਵਲੀ ਵਰਤਣੀ, ਉਹ ਕਾਂਗਰਸ ਪਾਰਟੀ ਦੀ ਸੋਚੀ ਸਮਝੀ ਉਹ ਸਾਜ਼ਿਸ਼ ਦਾ ਹਿੱਸਾ ਵਾ, ਜਿਹਦੇ ਨਾਲ ਦਲਿਤ ਸਮਾਜ ਨੂੰ ਟਾਰਗੇਟ ਬਣਾਉਣਾ, ਰਡਾਰ ਤੇ ਲਿਆਉਣਾ। ਜਿਸ ਵੋਟ ਬੈਂਕ ਦੀ ਬਦੌਲਤ, ਜਿਸ ਸਮਾਜ ਦੇ ਪੁਰਖਿਆਂ ਦੀ ਬਦੌਲਤ ਅੱਜ ਸਾਡਾ ਸ਼ਾਨਾਮਤੀ ਇਤਿਹਾਸ ਸਾਡੇ ਮਗਰ ਪਰਛਾਵਾਂ ਬਣ ਖੜਾ। ਜਿਹੜਾ ਅਮਰਿੰਦਰ ਰਾਜਾ ਵੜਿੰਗ ਐਮਪੀ, ਐਮਐਲਏ ਬਣਿਆ, ਉਹ ਇਸ ਦੇ ਆਧਾਰ ਤੇ ਬਣਿਆ ਸੀ, ਦੇਸ਼ ਦੇ ਸੰਵਿਧਾਨ ਦੇ ਔਰ ਇਹਨਾਂ ਸ਼ਪਥ ਲਈ ਸੀ ਵੀ ਦੇਸ਼ ਦੀ ਏਕਤਾ ਤੇ ਅਖੰਡਤਾ ਦੀ ਰਾਖੀ ਕਰਾਂਗੇ।
ਸੰਵਿਧਾਨ ਦੇ ਅਕੋਰਡਿੰਗ, ਬਿਲਕੁਲ ਜੀ। ਕਰਾਂਗੇ।
ਅਸੀਂ ਸੰਪਰਦਾਇਕਤਾ ਦੇ ਖਿਲਾਫ ਹਾਂ। ਬਿਲਕੁਲ। ਅਸੀਂ ਭਾਈਚਾਰਕ ਸਾਂਝ ਦੇ ਹੱਕ 'ਚ ਹਾਂ। ਲੇਕਿਨ ਜਿਹੜੀ ਤਰਨਤਾਰਨ ਬਾਈ ਇਲੈਕਸ਼ਨ ਦੇ ਵਿੱਚ ਕਾਂਗਰਸ ਪਾਰਟੀ ਦੇ ਇਸ ਲੀਡਰ ਨੇ ਵੋਟ ਕੈਪਚਰ ਕਰਨ ਦੇ ਲਈ ਸ਼ਡਿਊਲ ਕਾਸਟਾਂ ਦੇ ਮਹਾਨਾਇਕ, ਭਾਰਤ ਦੇ ਸਾਬਕਾ ਗ੍ਰਹਿ ਮੰਤਰੀ ਸਰਦਾਰ ਬੂਟਾ ਸਿੰਘ ਜੀ ਦੇ ਖਿਲਾਫ ਜੋ ਜਾਤੀ ਤੌਰ ਤੇ ਇਹਨਾਂ ਨੇ ਸ਼ਬਦ ਕਹੇ, ਜੋ ਨਸਲੀ ਹਮਲੇ ਕਹੇ, ਉਹਦੇ ਲਈ ਇਹ ਦਲਿਤ ਸਮਾਜ ਦੀ ਕਚਹਿਰੀ 'ਚ ਸਜ਼ਾ ਦੇ ਭਾਗੀਦਾਰ। ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ, ਤੁਹਾਨੂੰ ਅਸੀਂ ਅਪੀਲ ਕਰਦੇ ਹਾਂ, ਦੋਵੇਂ ਰਲ ਕੇ ਸਿੱਖ ਕੌਮ ਦੇ ਵਿੱਚ ਜਾਤ ਪਾਤ ਦਾ ਪਾੜਾ ਜੇਕਰ ਚਾਹੋ ਤਾਂ ਤੁਸੀਂ ਖਤਮ ਕਰ ਸਕਦੇ ਹੋ। ਦਿਓ ਨਿਰਦੇਸ਼, ਸ਼੍ਰੋਮਣੀ ਕਮੇਟੀ ਮੈਂਬਰਾਂ ਨੇ ਡਿਊਟੀਆਂ ਲਾ ਦਿਓ, ਧਰਮ ਪ੍ਰਚਾਰ ਕਮੇਟੀ ਨੇ ਡਿਊਟੀਆਂ ਲਾ ਦਿਓ, ਔਰ ਜਿਹੜੇ ਲੋਕਲ ਗੁਰਦੁਆਰੇ ਨੇ, ਲੋਕਲ ਗੁਰਦੁਆਰੇ ਦੀ ਇਮਾਰਤਾਂ ਹੀ ਆ, ਇਹਦੇ ਵਿੱਚ ਗੁਰੂ ਦਾ ਸਤਿਕਾਰ ਨਹੀਂ। ਇੱਕ ਗੁਰਦੁਆਰਾ ਸਾਹਿਬ ਕਰ ਦਿਓ, ਇੱਕ ਸ਼ਮਸ਼ਾਨ ਘਾਟ ਕਰ ਦਿਓ, ਔਰ ਲੋਕਾਈ 'ਚ ਬਹੁਤ ਵੱਡਾ ਸੰਦੇਸ਼ਾ ਜਾਏਗਾ ਵੀ ਪੰਜਾਬ ਸਟੇਟ ਨੇ ਜਾਤ ਦੇ ਖਿਲਾਫ ਝੰਡਾ ਬਰਦਾਰ ਕਰਤਾ।
ਸਤਿਕਾਰਯੋਗ ਸਾਥੀਓ, ਤੁਸੀਂ ਦੇਖ ਰਹੇ ਹੋ Dravid channel. ਸੋ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਘੱਟ ਗਿਣਤੀ ਲੋਕ ਭਲਾਈ ਸੰਸਥਾ ਦੇ ਪ੍ਰਧਾਨ ਸਤਨਾਮ ਸਿੰਘ ਗਿੱਲ ਜੀ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ। ਸੋ ਕੱਲ੍ਹ ਦਾ ਜਿਹੜਾ ਇੱਕ ਰਾਜਨੀਤਿਕ ਵਿਸ਼ਾ ਬੜਾ ਭਖਿਆ ਹੋਇਆ, ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਹੋਣੀ ਆ, ਰਾਜਾ ਵੜਿੰਗ ਜੀ ਦਾ ਜਿਹੜਾ ਬਿਆਨ ਆਇਆ, ਉਸ ਨੂੰ ਲੈ ਕੇ ਵਿਚਾਰ ਕਰਦੇ ਹਾਂ ਕਿ ਘੱਟ ਗਿਣਤੀ ਲੋਕਾਂ ਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ, ਕਿਉਂ ਜਾਤੀ ਵਿਤਕਰਾ ਕੀਤਾ ਜਾਂਦਾ, ਕਿਉਂ ਜਿਹੜਾ ਆ ਜਿਹੜੇ ਦੱਬੇ ਕੁਚਲੇ ਲੋਕਾਂ ਨੂੰ, ਉਹਨਾਂ ਨੂੰ ਫਿਰ ਤੋਂ ਜਿਹੜਾ ਉਹਨਾਂ ਨੂੰ ਜਿਹੜਾ ਆ ਜਾਤੀ ਵਿਤਕਰੇ ਦੇ ਨਜ਼ਰੀਏ ਨਾਲ ਦੇਖਿਆ ਜਾਂਦਾ। ਕਿਉਂਕਿ ਜੇਕਰ ਬੂਟਾ ਸਿੰਘ ਦੀ ਗੱਲ ਕਰਦੇ ਆ ਤੇ ਉਹਨਾਂ ਦੀ ਜਿਹੜੀ ਆ ਐਜੂਕੇਸ਼ਨ ਦੀ ਗੱਲ ਕਰਦੇ ਆ ਜਾਂ ਫਿਰ ਜਿਹੜਾ ਉਹਨਾਂ ਦੀ ਕਾਬਲੀਅਤ ਸੀ, ਉਹਨਾਂ ਨੇ ਆਪਣੇ ਉਸ ਪਦ ਨੂੰ ਕਾਬਲੀਅਤ ਦੇ ਨਾਲ ਪਾਇਆ ਸੀ। ਸੋ ਗੱਲ ਕਰਦੇ ਆ। ਸਰ ਜੀ, ਸਵਾਗਤ ਹੈ ਜੀ Dravid channel ਤੇ।
ਸਭ ਤੋਂ ਪਹਿਲਾਂ ਮੈਂ ਸਤਨਾਮ ਸਿੰਘ ਗਿੱਲ ਜੀ, ਘੱਟ ਗਿਣਤੀ ਲੋਕ ਭਲਾਈ ਸੰਸਥਾ ਵੱਲੋਂ Dravid channel ਦੀ ਮੈਨੇਜਮੈਂਟ ਦਾ ਔਰ ਮਨਦੀਪ ਸਿੰਘ ਜੀ ਆਪ ਜੀ ਦਾ ਔਰ ਆਪ ਜੀ ਦੇ ਕੈਮਰਾਮੈਨ ਦਾ ਧੰਨਵਾਦ ਕਰਦਾ ਵਾਂ।
ਜੀ।
ਜਿਹੜਾ ਅੱਜ ਦਾ ਤੁਹਾਡਾ ਵਿਸ਼ਾ ਕਾਂਗਰਸ ਪਾਰਟੀ ਦੇ ਸਟੇਟ ਦੇ ਚੀਫ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੱਲੋਂ
ਜੀ। ਜੀ। ਜੀ।
ਭਾਰਤ ਦੇ ਸਾਬਕਾ ਗ੍ਰਹਿ ਮੰਤਰੀ ਸਰਦਾਰ ਬੂਟਾ ਸਿੰਘ ਜੀ ਉੱਤੇ ਨਸਲੀ ਹਮਲਾ ਕਰਨਾ, ਜਾਤੀ ਵਿਤਕਰਾ ਕਰਨਾ ਔਰ ਉਹਨਾਂ ਦੇ ਬਾਬਤ ਜਿਹੜੇ ਐਡੇ ਭੱਦੇ ਸ਼ਬਦਾਵਲੀ ਵਰਤਣੀ, ਉਹ ਕਾਂਗਰਸ ਪਾਰਟੀ ਦੀ ਸੋਚੀ ਸਮਝੀ ਉਹ ਸਾਜ਼ਿਸ਼ ਦਾ ਹਿੱਸਾ ਵਾ, ਜਿਹਦੇ ਨਾਲ ਦਲਿਤ ਸਮਾਜ ਨੂੰ ਟਾਰਗੇਟ ਤੇ ਲਿਆਉਣਾ, ਰਡਾਰ ਤੇ ਲਿਆਉਣਾ। ਜਿਸ ਵੋਟ ਬੈਂਕ ਦੀ ਬਦੌਲਤ, ਜਿਸ ਸਮਾਜ ਦੇ ਪੁਰਖਿਆਂ ਦੀ ਬਦੌਲਤ ਅੱਜ ਸਾਡਾ ਸ਼ਾਨਾਮਤੀ ਇਤਿਹਾਸ ਸਾਡੇ ਮਗਰ ਪਰਛਾਵਾਂ ਬਣ ਖੜ੍ਹਾ, ਉਹਨਾਂ ਨੂੰ ਇੱਕ ਕਾਂਗਰਸ ਦੇ ਲੀਡਰ ਵੱਲੋਂ ਚੈਲੰਜ ਕਰਨਾ ਔਰ ਉਹਨਾਂ ਤੇ ਉਂਗਲ ਚੁੱਕਣੀ, ਇਸ ਗੱਲ ਦੀ ਘੱਟ ਗਿਣਤੀ ਲੋਕ ਭਲਾਈ ਸੰਸਥਾ ਨਿੰਦਾ ਕਰਦੀ ਆ।
ਨਿੰਦਾ ਕਰਦੀ ਜੀ।
ਔਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕੌਮੀ ਅਨੁਸੂਚਿਤ ਜਾਤੀ ਕਮਿਸ਼ਨ ਦੇ ਮਾਨਯੋਗ ਚੇਅਰਮੈਨ, ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਦੇ ਮਾਨਯੋਗ ਚੇਅਰਮੈਨ ਔਰ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੂੰ ਅਪੀਲ ਕਰਦੇ ਆ ਜਨਤਕ ਹਿੱਤ 'ਚ ਵੀ ਇਹ ਜਿਸ ਤਰੀਕੇ ਦੇ ਨਾਲ ਕਾਂਗਰਸ ਮੈਨ ਨੇ, ਕਾਂਗਰਸ ਦੇ ਲੀਡਰ ਨੇ ਨਸਲੀ ਵਿਤਕਰਾ ਜਨਤਕ ਤੌਰ ਤੇ ਕੀਤਾ, ਫਿਰਕੂ ਜ਼ਹਿਰ ਘੋਲਿਆ ਔਰ ਵੱਡੇ ਪੱਧਰ ਤੇ ਸ਼ਡਿਊਲ ਕਾਸਟ ਸਮਾਜ ਨੂੰ ਅਲੱਗ ਥਲੱਗ ਦੱਸ ਕੇ ਉਹਨੂੰ ਡੋਮੀਨੇਟ ਕੀਤਾ। ਇੱਕ ਪੜ੍ਹੇ ਲਿਖੇ ਔਰ ਇੰਟੈਲੈਕਚੁਅਲ ਬੰਦੇ ਨੂੰ, ਜਿਹੜਾ ਗਵਰਨਰ ਵੀ ਰਹੇ, ਭਾਰਤ 'ਚ ਵਜ਼ੀਰ ਵੀ ਰਹੇ, ਕਮਿਸ਼ਨਰ ਦੀ ਨੁਮਾਇੰਦਗੀ ਕੀਤੀ, ਉਹਨਾਂ ਨੂੰ ਸੀਰੀ ਸਮਝ ਕੇ ਘੋਸ਼ਿਤ ਕੀਤਾ, ਇਹ ਬਹੁਤ ਸ਼ਰਮਨਾਕ ਨੇ। ਸਭ ਤੋਂ ਪਹਿਲਾਂ ਉਹਨਾਂ ਦੀ ਆਟੋਬਾਇਓਗ੍ਰਾਫੀ, ਸਵੈ ਜੀਵਨੀ ਰਾਜਾ ਵੜਿੰਗ ਜੀ ਨੂੰ ਪੜ੍ਹ ਲੈਣੀ ਚਾਹੀਦੀ ਸੀ। ਬਿਲਕੁਲ। ਉਸ ਤੋਂ ਬਾਅਦ ਗੱਲ ਕਰਦਾ। ਔਰ ਪੋਲੀਟੀਕਲ ਪਾਰਟੀਆਂ ਵੱਲੋਂ ਸ਼ਡਿਊਲ ਕਾਸਟ ਵੋਟ ਨੂੰ ਵਰਤਣਾ, ਹਥਕੰਡਾ ਵਰਤਣਾ ਔਰ ਪਿੰਡਾਂ ਦੇ ਵਿੱਚ ਦੱਬੇ ਕੁਚਲੇ ਸਮਾਜ ਤੋਂ ਅੱਜ ਵੀ ਸੀਰੀ ਵਾਂਗ ਕੰਮ ਲੈਣਾ ਸਾਡੇ ਸੰਵਿਧਾਨ ਨੂੰ ਸਿੱਧਾ ਚੈਲੰਜ ਹੈ।
ਚੈਲੰਜ ਹੈ, ਬਿਲਕੁਲ, ਬਿਲਕੁਲ।
ਜਿਹੜਾ ਅਮਰਿੰਦਰ ਰਾਜਾ ਵੜਿੰਗ ਐਮਪੀ, ਐਮਐਲਏ ਬਣਿਆ, ਉਹ ਇਸ ਦੇ ਆਧਾਰ ਤੇ ਬਣਿਆ ਸੀ, ਦੇਸ਼ ਦੇ ਸੰਵਿਧਾਨ ਦੇ ਔਰ ਇਹਨਾਂ ਸ਼ਪਥ ਲਈ ਸੀ ਵੀ ਦੇਸ਼ ਦੀ ਏਕਤਾ ਤੇ ਅਖੰਡਤਾ ਦੀ ਰਾਖੀ ਕਰਾਂਗੇ।
ਸੰਵਿਧਾਨ ਦੇ ਅਕੋਰਡਿੰਗ, ਬਿਲਕੁਲ ਜੀ। ਕਰਾਂਗੇ।
ਅਸੀਂ ਸੰਪਰਦਾਇਕਤਾ ਦੇ ਖਿਲਾਫ ਹਾਂ। ਬਿਲਕੁਲ। ਅਸੀਂ ਭਾਈਚਾਰਕ ਸਾਂਝ ਦੇ ਹੱਕ 'ਚ ਹਾਂ। ਲੇਕਿਨ ਜਿਹੜੀ ਤਰਨਤਾਰਨ ਬਾਈ ਇਲੈਕਸ਼ਨ ਦੇ ਵਿੱਚ ਕਾਂਗਰਸ ਪਾਰਟੀ ਦੇ ਇਸ ਲੀਡਰ ਨੇ ਵੋਟ ਕੈਪਚਰ ਕਰਨ ਦੇ ਲਈ ਸ਼ਡਿਊਲ ਕਾਸਟਾਂ ਦੇ ਮਹਾਨਾਇਕ, ਭਾਰਤ ਦੇ ਸਾਬਕਾ ਗ੍ਰਹਿ ਮੰਤਰੀ ਸਰਦਾਰ ਬੂਟਾ ਸਿੰਘ ਜੀ ਦੇ ਖਿਲਾਫ ਜੋ ਜਾਤੀ ਤੌਰ ਤੇ ਇਹਨਾਂ ਨੇ ਸ਼ਬਦ ਕਹੇ, ਜੋ ਨਸਲੀ ਹਮਲੇ ਕਹੇ, ਉਹਦੇ ਲਈ ਇਹ ਦਲਿਤ ਸਮਾਜ ਦੀ ਕਚਹਿਰੀ 'ਚ ਸਜ਼ਾ ਦੇ ਭਾਗੀਦਾਰ ਬਣੇ।
ਜੀ, ਪਰ ਸਰ, ਇਹ ਅਕਸਰ ਕੋਈ ਨਵੀਂ ਗੱਲ ਵੀ ਨਹੀਂ ਆ। ਜੇਕਰ ਵਿਤਕਰੇ ਦੀ ਗੱਲ ਕਰਦੇ ਆ, ਜੇਕਰ ਆਪਾਂ ਦੇਖਦੇ ਹਾਂ ਕਿ ਜਾਤੀ ਸੂਚਕ ਸ਼ਬਦਾਂ ਦੇ ਨਾਲ ਜਿਹੜਾ ਤੋਲਿਆ ਜਾਂਦਾ, ਕੋਈ ਨਵਾਂ ਨਹੀਂ ਆ, ਪਰ ਇਸ ਤੇ ਪੂਰਨ ਤੌਰ ਤੇ ਪ੍ਰਤੀਬੰਧ ਲੱਗਣ ਦੇ ਲਈ ਕਿਹੋ ਜਿਹੀ ਜਿਹੜਾ ਆ, ਕਿਹੋ ਜਿਹਾ ਵਿਧਾਨ ਹੋਣਾ ਚਾਹੀਦਾ, ਜਾਂ ਫਿਰ ਇਕੁਐਲਿਟੀ ਦੀ ਜਦੋਂ ਗੱਲ ਕਰਦੇ ਆ ਤਾਂ ਕਿਉਂ ਨਹੀਂ ਇਹ ਲੋਕ ਬਾਬਾ ਸਾਹਿਬ ਅੰਬੇਦਕਰ ਜੀ ਦੀ ਗੱਲ ਨੂੰ ਮੰਨਦੇ? ਕਿਉਂ ਨਹੀਂ ਇਹ ਲੋਕ ਗੁਰੂ ਨਾਨਕ ਦੇਵ ਜੀ ਦੀ ਗੱਲ ਨੂੰ ਮੰਨਦੇ? ਕਿਉਂ ਇਹ ਜਿਹੜਾ ਹੋ ਰਿਹਾ?
ਦੇਖੋ, ਸਭ ਤੋਂ ਵੱਡੀ ਗੱਲ, ਬਾਬੇ ਨਾਨਕ ਦੇ ਫਲਸਫੇ ਨੂੰ ਸਭ ਭੁੱਲ ਗਏ ਆ। ਜੀ। ਇਸ ਵੇਲੇ ਜਿਹੜਾ ਵੈਸਟਰਨ ਕਲਚਰ ਅਡਾਪਟ ਕਰ ਲਿਆ ਸਾਡੀ ਸਟੇਟ ਨੇ। ਵਾਹ। ਰਹੀ ਗੱਲ ਕਾਇਦੇ ਕਾਨੂੰਨ ਦੀ ਮੰਨਣ ਦੀ, ਜਿਨ੍ਹਾਂ ਨੇ ਕਾਇਦਾ ਕਾਨੂੰਨ ਲਾਗੂ ਕਰਨਾ, ਉਹ ਤਾਂ ਖੁਦ ਤੋੜ ਰਹੇ।
ਖੁਦ ਤੋੜ ਰਹੇ।
ਦੂਸਰੀ ਗੱਲ, ਇਹਨਾਂ ਤੇ ਸਖਤੀ ਕਿੱਦਾਂ ਹੋ ਸਕਦੀ ਆ? ਜੀ। ਸਖਤੀ ਹੋ ਸਕਦੀ ਜਿਵੇਂ ਹਾਈ ਕੋਰਟ ਕੋਲ ਪਾਵਰਾਂ, ਸੁਪਰੀਮ ਕੋਰਟ ਕੋਲ ਪਾਵਰਾਂ, ਜੀ। ਮਨੁੱਖੀ ਅਧਿਕਾਰ ਕਮਿਸ਼ਨ ਕੋਲ ਪਾਵਰਾਂ। ਜੀ। ਜੇਕਰ ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਨੂੰ ਜੁਡੀਸ਼ਰੀ ਪਾਵਰਾਂ ਦੇ ਦਿੱਤੀਆਂ ਜਾਣ, ਜੀ। ਇੱਕ ਸਾਲ ਬਾਅਦ ਉਹਦੀ ਐਨਾਲਿਸਿਸ ਕਰਾ ਲਿਓ, ਸਰਵੇ ਕਰਾ ਲਿਓ। ਜੀ। ਜਿਹੜੀ ਉਹਦੀ ਆਉਣ ਵਾਲੀ ਰਿਪੋਰਟ ਹੈ, ਨਤੀਜਾ ਰਿਪੋਰਟ, ਇੱਕ ਨਵਾਂ ਇਤਿਹਾਸ ਸਿਰਜ ਸਕਦੀ ਹੈ। ਜੀ। ਜਦੋਂ ਤੁਸੀਂ ਕਿਸੇ ਨੂੰ ਰਿਕਮੈਂਡੇਸ਼ਨ ਪਾਵਰ ਕਹੋ ਦਿਓਗੇ, ਉਹ ਸਿਰਫ ਸਿਫਾਰਿਸ਼ ਹੀ ਕਰ ਸਕਦਾ, ਜੀ।
ਦੇ ਦਿੰਦੇ ਆ,
ਹੁਕਮ ਨਹੀਂ ਦੇ ਸਕਦਾ। ਜਿਹੜਾ ਐਸਸੀ ਕਮਿਸ਼ਨ ਪੰਜਾਬ ਆ, ਇਹਨੂੰ ਹੁਕਮ ਦੇਣ ਦੀ ਸ਼ਕਤੀ ਸੰਵਿਧਾਨ ਦੇਵੇ ਇਹਨੂੰ, ਇਹਨੂੰ ਪਾਰਲੀਮੈਂਟ ਦੇਵੇ, ਇਹਨੂੰ ਸਾਡੀ ਜਿਹੜੀ ਅਸੈਂਬਲੀ ਦੇਵੇ, ਜੀ। ਫੇਰ ਕੁਛ ਇਹਦਾ ਹੋ ਸਕਦਾ। ਜੀ। ਦੂਸਰੀ ਗੱਲ, ਜਾਤੀ ਵਿਤਕਰੇ ਦੀ ਗੱਲ ਸਾਡੀ ਸਮਾਜ ਚੋਂ ਉਪਜਦੀ ਹੈ। ਵਾਹ। ਕਹਿੰਦੇ, "ਮਾਨਸ ਕੀ ਜਾਤ ਸਭ ਏਕੈ ਪਹਿਚਾਨਬੋ।" ਔਰ ਜਿਹੜੇ ਧਰਮ ਦੇ ਠੇਕੇਦਾਰ ਨੇ, ਧਰਮ ਦੇ ਲੰਬੜਦਾਰ ਨੇ, ਜੀ। ਸਿੱਖ ਪ੍ਰਚਾਰਕ ਨੇ, ਧਰਮ ਦੇ ਸਿੱਖ ਪ੍ਰਚਾਰਕ ਨੇ, ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਅਸਲ ਦੇ ਵਿੱਚ ਜਿੰਨਾ ਵੀ ਸਰਵਉੱਚ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ, ਆਦੇਸ਼ ਤੇ ਸੰਦੇਸ਼ ਜਾਰੀ ਹੋਏ, ਜੀ।
ਬਿਲਕੁਲ, ਬਿਲਕੁਲ।
ਕਿ ਸ਼ਮਸ਼ਾਨ ਘਾਟ ਇੱਕ ਕਰ ਦਿਓ, ਜੀ। ਗੁਰਦੁਆਰੇ ਇੱਕ ਕਰ ਦਿਓ,
ਬਾਟਾ ਇੱਕ ਕਰ ਦਿਓ।
ਬਾਟਾ ਇੱਕ ਕਰ ਦਿਓ, ਖੰਡੇ ਦੀ ਪੌਲ ਚੋਂ ਅੰਮ੍ਰਿਤ ਪਾਨ ਹੁੰਦਾ, ਉਦੋਂ ਤਾਂ ਜਾਤ ਦੇ ਆਧਾਰ ਤੇ ਨਹੀਂ ਹੁੰਦਾ। ਲੇਕਿਨ ਉਸ ਤੋਂ ਬਾਅਦ ਜ਼ਾਤ ਜਿਹੜੀ ਆ, ਗੁਰੂਆਂ ਦੇ ਨਾਂ ਤੇ ਵੀ ਜ਼ਾਤੀ ਤੌਰ ਤੇ ਵੰਡੀ ਗਈ, ਸੰਗਤ ਵੀ ਵੰਡੀ ਗਈ।
ਡਿਵਾਈਡ ਹੋ
ਇਹ, ਹਾਂ, ਇਹ ਜਿਹੜਾ ਵਾ ਲਗਾਤਾਰ ਸੋਚ ਨਿਗਾਰ ਵਧਦਾ ਜਾ ਰਿਹਾ, ਇਹ ਘਟਦਾ ਨਹੀਂ। ਜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ, ਜੀ। ਤੁਸੀਂ ਇਸ ਚੈਨਲ ਨੂੰ ਸੁਣ ਰਹੇ ਹੋ, ਸਰਵਉੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ, ਤੁਹਾਨੂੰ ਅਸੀਂ ਅਪੀਲ ਕਰਦੇ ਹਾਂ, ਜੀ। ਦੋਵੇਂ ਰਲ ਕੇ ਸਿੱਖ ਕੌਮ ਦੇ ਵਿੱਚ ਜਾਤ ਪਾਤ ਦਾ ਪਾੜਾ ਜੇਕਰ ਚਾਹੋ ਤਾਂ ਤੁਸੀਂ ਖਤਮ ਕਰ ਸਕਦੇ ਹੋ। ਦਿਓ ਨਿਰਦੇਸ਼, ਸ਼੍ਰੋਮਣੀ ਕਮੇਟੀ ਮੈਂਬਰਾਂ ਦੀ ਡਿਊਟੀਆਂ ਲਾ ਦਿਓ, ਧਰਮ ਪ੍ਰਚਾਰ ਕਮੇਟੀ ਦੀਆਂ ਡਿਊਟੀਆਂ ਲਾ ਦਿਓ, ਔਰ ਜਿਹੜੇ ਲੋਕਲ ਗੁਰਦੁਆਰੇ ਨੇ, ਲੋਕਲ ਗੁਰਦੁਆਰੇ ਦੀ ਇਮਾਰਤਾਂ ਹੀ ਆ, ਇਹਦੇ ਵਿੱਚ ਗੁਰੂ ਦਾ ਸਤਿਕਾਰ ਨਹੀਂ। ਜੀ। ਇੱਕ ਗੁਰਦੁਆਰਾ ਸਾਹਿਬ ਕਰ ਦਿਓ, ਇੱਕ ਸ਼ਮਸ਼ਾਨ ਘਾਟ ਕਰ ਦਿਓ ਔਰ ਲੋਕਾਈ 'ਚ ਬਹੁਤ ਵੱਡਾ ਸੰਦੇਸ਼ਾ ਜਾਏਗਾ ਕਿ ਪੰਜਾਬ ਸਟੇਟ ਨੇ ਜਾਤ ਦੇ ਖਿਲਾਫ ਝੰਡਾ ਬਰਦਾਰ ਕਰਤਾ।
ਬਰਦਾਰ ਕਰਤਾ। ਸਰ, ਤਰਨਤਾਰਨ ਦੀ ਤੁਸੀਂ ਗੱਲ ਕਰਦੇ ਸੀ, ਤਰਨਤਾਰਨ ਦੇ ਵਿੱਚ ਬਹੁਤ ਵੱਡਾ ਵੋਟ ਬੈਂਕ ਜਿਹੜਾ ਆ ਗਰੀਬ ਤੇ ਦੱਬੇ ਕੁਚਲੇ ਲੋਕਾਂ ਦਾ। ਮੈਂ ਵੀ ਉੱਥੇ ਜਿਹੜਾ ਪਿੱਛੇ ਜਿਹੇ ਸਰਵੇ ਕਰਕੇ ਆਇਆ। ਔਰ ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਕਾਂਗਰਸ ਪਾਰਟੀ ਆਪਣਾ ਜਿਹੜਾ ਪ੍ਰੋਪੇਗੈਂਡਾ ਕਰਨ ਦੇ ਲਈ ਉਹ ਫਸ ਗਈ ਆ? ਉਹ ਪ੍ਰੋਪੇਗੈਂਡਾ ਕਰਨਾ ਚਾਹੁੰਦੀ ਸੀ, ਪਰ ਉਹ ਫਸ ਗਈ ਆ ਹੁਣ ਆ ਕੇ। ਤੁਹਾਨੂੰ ਕੀ ਲੱਗਦਾ ਕਿ ਤੁਸੀਂ ਇਸ ਮਸਲੇ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਇਹ ਜੇਕਰ ਇੰਨੀ ਕੈਲੀਬਰ ਲੀਡਰ ਹੁੰਦੀ, ਲੀਡਰਸ਼ਿਪ ਹੁੰਦੀ ਕਿਸੇ ਵੀ ਪਾਰਟੀ ਦੀ ਪੰਜਾਬ 'ਚ, ਜੀ, ਤਾਂ ਫਿਰ ਜੇਹੜੀ ਬਾਹਰਲੀ ਪਾਰਟੀ ਆ, ਜੀ, ਆਮ ਆਦਮੀ ਪਾਰਟੀ ਵੀ ਪੰਜਾਬ 'ਚ ਰਾਜ ਭਾਗ ਨਾ
ਰਾਜ ਭਾਗ ਨਾ ਕਰਦਾ।
ਸਾਡੀ ਸਟੇਟ ਡਿਸਕੁਆਲੀਫਾਈ ਹੋ ਚੁੱਕੀ ਲੀਡਰਸ਼ਿਪ।
ਜੀ, ਚਾਹੇ ਉਹ ਕਿਸੇ ਵੀ ਪਾਰਟੀ ਦੀ ਹੋਵੇ।
ਕਿਸੇ ਵੀ ਪਾਰਟੀ ਦੀ ਹੋਵੇ। ਜੇਕਰ ਸਾਡੇ ਘਰ ਦੇ ਵਿੱਚ ਸਾਡਾ ਗੁਆਂਢੀ ਆ ਕੇ ਰਾਜ ਕਰ ਰਿਹਾ, ਜੀ, ਤਾਂ ਇਹਦਾ ਮਤਲਬ ਵੀ ਅਸੀਂ ਫੇਲ ਹੋ ਚੁੱਕੇ ਹਾਂ, ਅਸੀਂ ਸਿਸਟਮ ਤੇ ਕੰਟਰੋਲ ਨਹੀਂ ਕਰ ਸਕਦੇ। ਰਹੀ ਗੱਲ ਬਾਈ ਇਲੈਕਸ਼ਨ ਦੀ, ਸਮੇਤ ਸਟੇਟ ਗਵਰਨਮੈਂਟ ਔਰ ਆਪੋਜੀਸ਼ਨ ਪਾਰਟੀਆਂ, ਜੀ, ਅਸੀਂ ਲੜਾਈ ਲੜ ਰਹੇ ਹਾਂ। ਜੀ। ਮੈਂ ਲੜ ਰਿਹਾ ਵਾਂ, ਓਂਕਾਰ ਨਾਥ ਜੀ ਲੜ ਰਹੇ ਨੇ, ਰਿਟਾਇਰਡ IAS ਨੇ, ਸਰਦਾਰ ਕਿਰਪਾਲ ਸਿੰਘ ਜੀ ਲੜ ਰਹੇ ਨੇ, ਫਤਿਹ ਜੰਗ ਜੀ ਲੜ ਰਹੇ ਨੇ, ਟੀ.ਆਰ. ਸਰੰਗਲ ਸਾਹਿਬ ਬਹੁਤ ਵੱਡੇ IAS ਅਫਸਰ ਨੇ, ਜੀ, ਉਹ ਲੜ ਰਹੇ ਨੇ। ਇੱਕ ਵੀ, ਚਾਹੇ ਉਹ ਆਜ਼ਾਦ ਨੇ ਤੇ ਚਾਹੇ ਪਾਰਟੀ ਦੇ ਕੈਂਡੀਡੇਟ ਨੇ, ਮਨਦੀਪ ਜੀ, ਕਿਸੇ ਨੇ ਵੀ ਬੱਚਿਆਂ ਦੀ ਪੜ੍ਹਾਈ ਦੀ ਫ੍ਰੀ ਗੱਲ ਨਹੀਂ ਕੀਤੀ ਵੀ ਪ੍ਰਾਈਵੇਟ ਸਕੂਲਾਂ 'ਚ ਅਸੀਂ ਤੁਹਾਡੇ ਬੱਚੇ 6 ਤੋਂ 14 ਨਹੀਂ, MA, BA, PhD ਤੱਕ ਫ੍ਰੀ ਪੜ੍ਹਾਵਾਂਗੇ, ਸਾਡਾ ਰਾਜ ਲੈ ਕੇ ਆਓ।
ਜੀ, ਪਰ ਜੀ ਸਰ, ਮੈਂ ਇੱਕ ਸਵਾਲ ਕਰਨਾ ਚਾਹੁੰਦਾ, ਪਰ ਨਹੀਂ, ਮੈਂ ਇਹ ਤੁਹਾਨੂੰ ਦੱਸ ਦੇਣਾ ਚਾਹੁੰਦਾ, ਤੁਹਾਡੀ ਜਾਣਕਾਰੀ ਦੇ ਲਈ ਦੱਸ ਦੇਣਾ ਚਾਹੁੰਦਾ ਕਿ ਮੈਂ ਜਦੋਂ ਤਰਨਤਾਰਨ ਹਲਕੇ ਦੇ ਵਿੱਚ ਆਜ਼ਾਦ ਉਮੀਦਵਾਰ ਦੇ ਲਈ ਚੋਣ ਪ੍ਰਚਾਰ ਦੇ ਲਈ ਉੱਧਰ ਗਿਆ ਸੀ, ਤਾਂ ਉੱਥੇ ਜੋ ਬਾਬਾ ਨਛੱਤਰ ਨਾਥ ਸ਼ੇਰਗਿੱਲ ਜੀ ਆ, ਉਹਨਾਂ ਦੀ ਜਿਹੜੀ ਧਰਮ ਪਤਨੀ ਆ, ਉਹਨਾਂ ਨੇ ਤਰਨਤਾਰਨ ਹਲਕੇ ਦੇ ਵਿੱਚ ਸਕੂਲ ਵੀ ਲੈ ਲਿਆ ਔਰ ਪਲੱਸ 2 ਤੋਂ ਬਾਅਦ ਦੇ ਲਈ ਜਿਹੜੇ ਬੱਚੇ, ਉਹਨਾਂ ਦੇ ਲਈ ਉਹ ਵਰਕ ਕਰ ਰਹੇ ਨੇ। ਪਰ ਕੀ ਤੁਹਾਨੂੰ ਲੱਗਦਾ ਕਿ ਜਿਹੜਾ ਆਜ਼ਾਦ ਉਮੀਦਵਾਰ ਹੈ, ਤੁਸੀਂ ਗੱਲ ਕਰ ਰਹੇ ਹੋ ਕਿ ਆਜ਼ਾਦ ਉਮੀਦਵਾਰ ਵੀ ਹੋਵੇ ਭਾਵੇਂ, ਪਰ ਤੁਹਾਨੂੰ ਲੱਗਦਾ ਨਹੀਂ ਕਿ ਜਿਹੜਾ ਆਜ਼ਾਦ ਉਮੀਦਵਾਰ ਹੈ, ਉਹਦੀ ਤੁਹਾਨੂੰ ਜਾਂ ਸਾਨੂੰ ਸਾਰਿਆਂ ਨੂੰ ਸਪੋਰਟ ਕਰਨੀ ਚਾਹੀਦੀ ਹੈ?
ਦੇਖੋ, ਪਹਿਲੀ ਤੇ ਗੱਲ, ਅਸੀਂ 2.5-3 ਕਰੋੜ ਮਾਪੇ, ਜੀ, ਅਸੀਂ ਤੇ ਖੁਦ ਨਾਲ ਨਹੀਂ ਖੜ ਰਹੇ। ਜੀ। ਮੈਂ ਤੁਹਾਨੂੰ ਦੱਸਦਾ ਜੀ, ਹਾਈ ਕੋਰਟ ਦਾ ਹੁਕਮ ਆ ਗਿਆ, ਜੀ, ਰਾਈਟ ਟੂ ਐਜੂਕੇਸ਼ਨ ਐਕਟ 2009 ਤੇ। ਜੀ। ਅਸੀਂ ਕੇਸ ਜਿੱਤੇ ਹਾਂ ਇਸ ਸਾਲ। ਜੀ। ਪੰਜਾਬ ਦਾ ਸਿੱਖਿਆ ਵਿਭਾਗ ਨੇ ਆਰਡਰ ਕੀਤੇ ਵੀ ਬੱਚਿਆਂ ਨੂੰ 6 ਤੋਂ 14 ਸਾਲ ਤੱਕ ਫ੍ਰੀ ਪੜ੍ਹਾਓ। ਜੀ। ਕੌਮੀ ਬਿੱਲ ਆ। ਜੀ। ਸਟੇਟ ਕੋਲ ਕੀ ਪਾਵਰ ਆ ਕੌਮੀ ਬਿੱਲ 'ਚ ਹਸਤਕਸ਼ੇਪ ਕਰਨ ਦੀ? ਜੀ। ਜਦੋਂ ਉਹਨਾਂ ਨੇ ਕਹਿ ਦਿੱਤਾ ਵੀ 6 ਤੋਂ 14 ਸਾਲ ਪੜ੍ਹਾਓ, ਇਹ ਚੋਰ ਮੋਰੀਆਂ ਕੀਤੀਆਂ। ਇਹ ਸਟੇਟ ਇਸ ਵੇਲੇ ਹਾਈ ਕੋਰਟ ਦੇ ਹੁਕਮਾਂ ਦੀ ਉਲੰਘਣਾ ਵੀ ਕਰ ਰਹੀ ਹੈ, ਆਪਣੇ ਹੀ ਸਰਕਾਰੀ ਵਿਭਾਗ ਦੇ ਉਲੰਘਣਾ ਕਰ ਰਹੇ ਆ।
ਉਲੰਘਣਾ ਕਰ ਰਹੀ ਹੈ।
ਅੱਜ ਹਾਲਾਤ ਇਹ ਬਣ ਗਏ ਵੀ ਹਾਈ ਕੋਰਟ ਔਰ ਸਟੇਟ ਛੋਟੀ ਹੋ ਗਈ ਔਰ ਪ੍ਰਾਈਵੇਟ ਸਕੂਲ ਵੱਡੇ ਹੋ ਗਏ। ਜੀ।
ਰਹੀ ਕੈਂਡੀਡੇਟਾਂ ਦੀ ਗੱਲ, ਜਿੰਨੇ ਕੈਂਡੀਡੇਟ ਬਣਨਾ ਉਹਦੇ ਤੇ ਏਜੰਡਾ ਹੋਣਾ ਚਾਹੀਦਾ, ਪਰ ਬਹੁਤੇ ਕੈਂਡੀਡੇਟਾਂ ਦੇ ਕਿਸੇ ਤੋਂ ਵੀ ਏਜੰਡਾ ਹੀ ਨਹੀਂ ਹੈਗਾ ਕਿ ਅਸੀਂ ਤੁਹਾਡੇ ਬੱਚੇ ਫ੍ਰੀ ਆਫ ਕਾਸਟ ਪੜ੍ਹਾਉਣ ਲਈ ਜ਼ਿੰਮੇਵਾਰੀ ਲੈਂਦੇ ਹਾਂ। ਜੀ। ਸਰਕਾਰ ਵੱਲੋਂ ਜਿਹੜਾ ਜਿਮਨੀ ਚੋਣ ਦਾ ਕੈਂਡੀਡੇਟ ਆ, ਉਹ ਤਾਂ ਖੁਦ ਆਰਟੀਆਈ ਐਕਟ 2009 ਬਾਰੇ ਨੌਲੇਜ ਨਹੀਂ ਰੱਖਦਾ।
ਨੌਲੇਜ ਨਹੀਂ ਰੱਖਦਾ, ਬਿਲਕੁਲ।
ਤਾਂ ਉਹ ਲੋਕਾਂ ਨੂੰ ਕੀ ਦੱਸੇਗਾ? ਇਹ ਜਿਹੜੀ ਇਲੈਕਸ਼ਨ ਆ, ਇਸ ਇਲੈਕਸ਼ਨ 'ਚ ਜਿਹੜਾ ਜਿੱਤਣ ਦਾ ਮਾਪਦੰਡ ਆ, ਉਹ ਕੈਂਡੀਡੇਟਾਂ ਨੂੰ ਨਹੀਂ ਪਤਾ। ਜੀ। ਪਹਿਲੋਂ ਹੁੰਦਾ ਸੀ ਚੋਣ ਮੈਨੀਫੈਸਟੋ ਹੁੰਦਾ ਸੀ, ਜੀ। ਟੈਲੀਕਾਸਟ ਹੁੰਦਾ ਸੀ ਲਾਈਵ, ਔਰ ਲੋਕਾਂ ਨੂੰ ਪਤਾ ਲੱਗਦਾ ਸੀ ਵੀ ਇਸ ਪਾਰਟੀ ਦਾ ਆਹ ਏਜੰਡਾ, ਇਸ ਪਾਰਟੀ ਦਾ ਆਹ ਏਜੰਡਾ।
ਜੀ, ਜੀ, ਜੀ।
ਇਸ ਬਾਈ ਇਲੈਕਸ਼ਨ ਦੇ ਵਿੱਚ ਇਸ ਵੇਲੇ ਜਿੰਨੇ ਵੀ ਕੈਂਡੀਡੇਟ ਨੇ, ਉਹ ਆਪਣੀ ਨੀਤੀ, ਆਪਣਾ ਏਜੰਡਾ ਸਪਸ਼ਟ ਨਹੀਂ ਕਰ ਪਾਏ, ਜੀ, ਵੀ ਦਰਅਸਲ ਉਹ ਕਿਸ ਮੁੱਦੇ ਤੇ ਵੋਟ ਲੈਣ ਆਏ ਨੇ ਤੇ ਲੋਕ ਉਹਨਾਂ ਨੂੰ ਕਿਉਂ ਵੋਟ ਪਾਉਣ। ਜੀ। ਇਹ ਗੱਲ ਕਲੀਅਰ ਨਹੀਂ। ਇਹ ਭੰਬਲ ਭੂਸਾ ਬਣਿਆ ਪਿਆ ਵਾ। ਜੀ। ਇਸ ਕਰਕੇ ਜੇਕਰ ਇਹ ਇਲੈਕਸ਼ਨ ਜਿੱਤਣੀ, ਜਿਸ ਵੀ ਕੈਂਡੀਡੇਟ ਨੇ ਜਿੱਤਣੀ ਆ, ਸਭ ਤੋਂ ਪਹਿਲਾਂ ਆਪਣੀ ਨੀਤੀ ਸਪਸ਼ਟ ਕਰੇ, ਆਪਣੀ ਨੀਅਤ ਸਪਸ਼ਟ ਕਰੇ। ਜੀ। ਔਰ ਜਿਸ ਮੁੱਦੇ ਤੇ ਅਸੀਂ 2.5-3 ਕਰੋੜ ਲੋਕਾਂ ਦੇ ਮੁੱਦੇ ਤੇ ਫ੍ਰੀ ਸਿੱਖਿਆ ਅੰਗਰੇਜ਼ੀ ਸਕੂਲਾਂ 'ਚ ਦੇਣ ਦੀ ਗੱਲ ਕਰ ਰਹੇ ਹਾਂ, ਯਾਰ ਉਹਦੀ ਤਾਂ ਹਮਾਇਤ ਕੋਈ ਕਰਦਾ ਹੀ ਨਹੀਂ ਹੈਗਾ। ਜੀ। ਰੱਖਣਾ ਸਾਰੇ ਕੈਂਡੀਡੇਟ ਆਪੋਜੀਸ਼ਨ ਦੇ ਲੀਡਰ ਇਕੱਠੇ ਹੋ ਕੇ ਇੱਕ ਮੁੱਦੇ ਤੇ, ਲਓ ਅਸੀਂ ਜਾ ਕੇ ਐਡਰੈਸ ਕਰਦੇ ਹਾਂ। ਜੀ। ਅਸੀਂ ਦੱਸਦੇ ਹਾਂ ਵੀ ਅੰਗਰੇਜ਼ੀ ਸਕੂਲਾਂ 'ਚ ਗਰੀਬਾਂ ਦੇ ਨਿਆਣੇ ਕਿਵੇਂ ਪੜ੍ਹ ਸਕਦੇ ਆ, ਜੀ। ਕੀ ਕਾਨੂੰਨ ਹੈ, ਕੀ ਪੈਰਾਮੀਟਰ ਆ, ਡੀਸੀ ਤੋਂ ਲੈ ਕੇ ਕਿਹੜਾ ਅਫਸਰ ਉੱਤੇ ਪਾਬੰਦ ਹੈ ਬੱਚੇ ਪੜ੍ਹਾਉਣ ਲਈ। ਇਹਨਾਂ ਕੈਂਡੀਡੇਟਾਂ ਤੇ ਨੌਲੇਜ ਹੀ ਕੁਛ ਨਹੀਂ ਹੈ।
ਪਰ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਜੋ ਆਮ ਆਦਮੀ ਪਾਰਟੀ ਨੇ ਸਿੱਖਿਆ ਦੇ ਉੱਤੇ ਰੌਲਾ ਪਾਇਆ ਸੀ, ਸਿਰਫ ਰੌਲਾ ਹੀ ਸੀ?
ਦੇਖੋ, ਕੁਆਲਿਟੀ ਆਫ ਐਜੂਕੇਸ਼ਨ ਤਾਂ ਹੈ ਨਹੀਂ। ਜੇਕਰ ਸਕੂਲ ਨੂੰ ਕੂਚੀ ਮਾਰ ਦੋਗੇ, ਜੀ, ਉਹ 'ਚ ਰੂਹ ਆ ਜਾਏਗੀ? ਜੀ। ਸਮਝਦੇ ਹੋ? ਮਰੇ ਬੰਦੇ ਤੁਸੀਂ ਸੂਟ ਪੈਂਟ ਪਵਾ ਦਿਓ, ਤੁਸੀਂ ਸ਼ੇਰੇ ਲਾ ਦਿਓ, ਉਹ ਸੱਚੀ ਮੁੱਚੀ ਲਾੜਾ ਬਣ ਕੇ ਉੱਠ ਜਾਏਗਾ ਜੀ? ਉਹ ਆਪਣੇ ਗ੍ਰਸਤੀ ਵਾਲੇ ਕਾਰਜ ਕਰ ਲੇਗਾ?
ਨਾ ਜੀ।
ਉਹ ਆਪਣੀ ਜ਼ਿੰਮੇਵਾਰੀਆਂ ਨਿਭਾ ਲੇਗਾ? Private school quality of education ਦੇ ਰਹੇ ਨੇ, ਲੇਕਿਨ ਉਹਦੇ ਬਦਲੇ ਲੁੱਟ ਖਸੁੱਟ ਕਰ ਰਹੇ ਆ।
ਆਰਥਿਕ ਸ਼ੋਸ਼ਣ ਹੋ ਰਿਹਾ।
ਸਾਡਾ ਜਿਹੜਾ ਸਰਕਾਰੀ ਸਿੱਖਿਆ ਤੰਤਰ ਆ, ਜੀ, ਇਹ ਫੇਲ ਹੋ ਚੁੱਕਾ। ਸਕੂਲ ਦੀ ਇਮਾਰਤ ਨੂੰ ਸੋਹਣਾ ਕਰਨ ਦੇ ਨਾਲ ਕੁਆਲਿਟੀ ਆਫ ਐਜੂਕੇਸ਼ਨ ਕਿੱਥੋਂ ਪੈਦਾ ਕਰੋਗੇ?
ਨਹੀਂ ਹੋਣੀ।
ਤੁਹਾਡੇ ਕੋਲ ਤੇ ਕੰਟੈਂਟ ਹੀ ਹੈ ਨਹੀਂ ਆ। ਜੀ। ਉਹ ਕਿਹੜੀ ਹਿਸਟਰੀ ਹੈ ਜਿਹੜੀ ਸਾਡੇ ਦਾਦਿਆਂ ਪੜ੍ਹੀ, ਪੜਦਾਦਿਆਂ ਪੜ੍ਹੀ, ਅਸੀਂ ਪੜ੍ਹੀ, ਸਾਡੇ ਬੱਚਿਆਂ ਪੜ੍ਹੀ? ਜਿਹੜੀ ਹਿਸਟਰੀ ਸਾਨੂੰ ਪੜ੍ਹਾਉਂਦੇ ਨੇ, ਜਿਹੜਾ ਮੈਥ ਸਾਨੂੰ ਪੰਜਾਬ 'ਚ ਪੜ੍ਹਾਉਂਦੇ ਨੇ, ਸਾਰੀ ਜ਼ਿੰਦਗੀ ਪ੍ਰੈਕਟੀਕਲੀ ਤੁਹਾਡੀ ਲਾਈਫ 'ਚ ਕੰਮ ਨਹੀਂ ਆਉਂਦਾ।
ਬਿਲਕੁਲ ਨਹੀਂ ਆਉਂਦਾ, ਬਿਲਕੁਲ।
ਇਹੋ ਜਿਹੇ ਤੰਤਰ, 21ਵੀਂ ਸਦੀ ਆ, ਦੁਨੀਆ ਪੁਲਾੜ ਤੇ ਚਲ ਗਈ ਆ। ਜੀ। ਅਸੀਂ ਅੱਜ ਵੀ 18ਵੀਂ ਸਦੀ ਦੀ ਆਪਣੇ ਬੱਚਿਆਂ ਨੂੰ ਪੜ੍ਹਾਉਣ ਡਏ ਆ ਵੀ ਫਲਾਣਾ ਆਇਆ, ਦੇਸ਼ ਲੁੱਟ ਕੇ ਲੈ ਗਿਆ, ਸਟੇਟ ਲੁੱਟ ਕੇ ਲੈ ਗਿਆ, ਉਹ ਸਾਨੂੰ ਕੁੱਟ ਗਿਆ ਜੀ, ਉਹ ਸਾਨੂੰ ਮਾਰ ਗਿਆ ਜੀ। ਵਾਇਲੈਂਟ ਦੀ ਗੱਲ ਅਸੀਂ ਆਪਣੀ ਜਨਰੇਸ਼ਨ ਨੂੰ ਦੱਸਣ ਡਏ ਆ ਤੇ ਨਾਲੇ ਗੱਲ ਕਰਦੇ ਸਾਡੇ ਬੱਚੇ ਗੈਂਗਸਟਰ ਕਿਉਂ ਬਣ ਰਹੇ ਆ, ਜੀ, ਸਾਡੇ ਬੱਚੇ ਟੈਰਰਿਸਟ ਕਿਉਂ ਬਣ ਰਹੇ ਆ, ਹਥਿਆਰ ਕਿਉਂ ਚੁੱਕਣ ਡਏ ਆ।
ਸਾਡੇ ਪੋਲੀਟੀਸ਼ੀਅਨ, ਸਾਡੀ ਲੀਡਰਸ਼ਿਪ ਆਪ ਹੋਮਲੈਸ ਹੋਈ ਪਈ ਆ, ਹੋਮਵਰਕ ਨਹੀਂ ਕੀਤਾ ਉਹਨਾਂ ਨੇ। ਉਹਨਾਂ ਦੇ ਕੋਲ ਕੋਈ ਏਜੰਡਾ ਨਹੀਂ ਹੈਗਾ, ਕੋਈ ਉਹਨਾਂ ਨੂੰ ਨੌਲੇਜ ਹੈ ਨਹੀਂ ਹੈ, ਕੋਈ ਉਹਨਾਂ ਦੇ ਕੋਲ ਆਧੁਨਿਕ ਤਕਨੀਕ ਹੈ ਨਹੀਂ ਜਿਹਦੇ ਨਾਲ ਪੰਜਾਬ ਨੂੰ ਫਤਿਹ ਕੀਤਾ ਜਾ ਸਕੇ।
ਫਿਰ ਤਰਨਤਾਰਨ ਦੀ ਜ਼ਿਮਨੀ ਚੋਣ ਦੀ ਗੱਲ ਕਰਦੇ, ਫਿਰ ਤੁਹਾਡੇ ਕਹਿਣ ਮੁਤਾਬਕ ਕਿਸੇ ਨੂੰ ਸਪੋਰਟ ਨਹੀਂ ਕਰਨੀ ਚਾਹੀਦੀ। ਪਰ ਜੇ ਮੈਂ ਤੁਹਾਨੂੰ ਸਵਾਲ ਕੀਤਾ ਸੀ ਕਿ ਆਜ਼ਾਦ ਉਮੀਦਵਾਰ ਦਾ ਸਹਿਯੋਗ ਕਰ ਦੇਣਾ ਚਾਹੀਦਾ, ਪਰ ਜੇਕਰ ਤੁਹਾਡੀ ਲੋਕ ਭਲਾਈ ਸੰਸਥਾ ਲੋਕਾਂ ਦੇ ਭਲੇ ਲਈ ਜਿਹੜਾ ਕੰਮ ਕਰਦੀ ਆ, ਤੇ ਕੀ ਜਿਹੜਾ ਆਜ਼ਾਦ ਕੈਂਡੀਡੇਟ ਆ, ਤੁਸੀਂ ਉਸ ਨੂੰ ਜਿਹੜਾ ਆ ਇਸ ਮੈਨੀਫੈਸਟੋ ਨੂੰ ਜਾਂ ਸਿੱਖਿਆ ਨੀਤੀ ਨੂੰ ਜਿਹੜਾ ਆ ਦੱਸ ਨਹੀਂ ਸਕਦੇ?
ਦੇਖੋ, ਆਜ਼ਾਦ ਕੈਂਡੀਡੇਟ ਇਕੱਲੇ ਇੱਕ ਨਹੀਂ ਆ। ਜੀ। ਆਜ਼ਾਦ ਕੈਂਡੀਡੇਟ ਬਹੁਤ ਨੇ। ਜੀ। ਲੇਕਿਨ ਇੱਕ ਵੀ ਕੈਂਡੀਡੇਟ ਆਪਣਾ ਧਿਆਨ ਵੋਟਰਾਂ ਵੱਲ ਆਪਣੇ ਵੱਲ ਨਹੀਂ ਖਿੱਚ ਪਾਇਆ ਵੋਟਰਾਂ ਦਾ ਧਿਆਨ। ਜੀ। ਕਮੀ ਕਿੱਥੇ ਆ? ਜੀ। ਕਮੀ ਹੈ ਵੀ ਜੇਕਰ ਤੁਹਾਡੇ ਕੋਲ ਅੱਜ ਇੱਕ ਪਲੇਟਫਾਰਮ ਸੀ, ਤੁਸੀਂ ਸਾਡੇ ਕੋਲ ਆ ਗਏ, ਜੀ, ਵੀ ਅਸੀਂ ਐਕਸਪ੍ਰੈਸ ਕਰਾਈਏ ਵੀ ਉਹ ਕੀ ਚਾਹੁੰਦੇ ਨੇ। ਬਿਲਕੁਲ। ਇਸੇ ਤਰ੍ਹਾਂ ਜਿਨ੍ਹਾਂ ਨੇ ਵੋਟ ਲੈਣੀ ਆ, ਜੀ, ਆਪਣੇ ਵੋਟਰਾਂ ਵੱਲ ਆਪਣਾ ਧਿਆਨ ਤਾਂ ਖਿੱਚਣ। ਜੀ। ਧਿਆਨ ਤਾਂ ਖਿੱਚ ਨਹੀਂ ਪਾ ਰਹੇ। ਜੀ। ਸਟੇਟ ਧਿਆਨ ਖਿੱਚ ਰਹੀ ਹੈ, 92 ਦੇ 92 ਐਮਐਲਏ ਇੱਥੇ ਲਾਏ ਆ। ਬਿਲਕੁਲ। ਕੇਜਰੀਵਾਲ ਸਾਹਿਬ ਇੱਥੇ ਬੈਠੇ, ਸਿਸੋਦੀਆ ਸਾਹਿਬ ਇੱਥੇ ਬੈਠੇ, ਮਿਨਿਸਟਰ ਇੱਥੇ ਬੈਠੇ ਆ, ਉਹਦਾ ਧਿਆਨ ਖਿੱਚ ਰਹੇ ਨੇ ਬਾਈ ਇਲੈਕਸ਼ਨ ਜਿੱਤਣ ਵਾਸਤੇ। ਲੇਕਿਨ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੇ ਜਾਂ ਜਿਹੜੇ ਆਜ਼ਾਦ ਕੈਂਡੀਡੇਟ ਨੇ, ਉਹ ਆਪਣੀ ਨੀਤੀ ਤਾਂ ਸਪਸ਼ਟ ਨਹੀਂ ਕਰ ਪਾਏ, ਤਾਂ ਵੋਟ ਕਿਸ ਆਧਾਰ ਤੇ ਲੈਣਗੇ? ਮੇਰਾ ਸਵਾਲ ਇਹ ਉਹਨਾਂ ਨੂੰ। ਜੀ। ਮੈਂ ਇਹ ਨਹੀਂ ਕਹਿ ਰਿਹਾ ਤੁਸੀਂ ਇਹਦੇ ਸਪੋਰਟ ਕਰ ਦਿਓ, ਸਪੋਰਟ ਕਰ ਦਿਓ। ਜਿਮਨੀ ਚੋਣ ਵਿੱਚ ਤਰਨਤਾਰਨ ਦੇ ਵੋਟਰ ਉਸ ਬੰਦੇ ਦੀ, ਉਸ ਕੈਂਡੀਡੇਟ, ਉਸ ਪਾਰਟੀ ਦੀ ਸਪੋਰਟ ਕਰਨ ਜਿਹੜੇ ਉਹਨਾਂ ਦੇ ਬੱਚਿਆਂ ਨੂੰ ਰੁਜ਼ਗਾਰ ਦੀ, ਭਵਿੱਖ ਦੀ, ਜੀ, ਔਰ ਐਜੂਕੇਸ਼ਨ ਦੀ ਗਰੰਟੀ ਉਹ ਕੋਈ ਵੀ ਹੋ ਸਕਦਾ।
ਗਰੰਟੀ ਦੇਣ। ਬਿਲਕੁਲ।
ਜੀ। ਸੋ ਇਹ ਚੀਜ਼ ਜੇ ਉਹ ਸਪਸ਼ਟ ਕਰਨ, ਜਿਹੜਾ ਮਰਜ਼ੀ ਵੋਟ ਪਾ ਸਕਦਾ ਜੀ,
ਤੁਹਾਨੂੰ ਲੱਗਦਾ ਵੀ ਕੋਈ ਸਰਕਾਰ ਜਾਂ ਕੋਈ ਆਜ਼ਾਦ ਕੈਂਡੀਡੇਟ ਜਿਹੜਾ, ਜਿਵੇਂ ਤੁਸੀਂ ਗੱਲ ਕੀਤੀ ਆ ਕਿ ਰੁਜ਼ਗਾਰ ਦੀ ਗਰੰਟੀ ਦੇ ਸਕਦੀ ਹੈ, ਤੁਹਾਨੂੰ ਲੱਗਦਾ ਸਰਕਾਰ ਤਾਂ ਆਮ ਆਦਮੀ ਪਾਰਟੀ ਦੀ ਵੀ ਬਹੁਤ ਵੱਡੇ ਵੱਡੇ ਵਾਅਦੇ ਕਰਦੀ ਸੀ, ਬੜੇ ਲੋਕਾਂ ਨੇ ਹੁੰਮ ਹੁਮਾ ਕੇ ਜਿਹੜਾ ਉਹਨਾਂ ਨੂੰ ਬੜੇ ਹਾਸੋ ਹੁਲਾਸ ਦੇ ਨਾਲ ਜਿਤਾਇਆ ਸੀ, ਤੁਹਾਨੂੰ ਲੱਗਦਾ ਕਿ ਉਹ ਖਰੀ ਉਤਰੀ ਹੈ?
ਦੇਖੋ, ਕਾਰਨ ਹੈਗਾ ਵੀ ਐਲਾਨ ਕਰ ਦੇਣਾ ਰਸਮੀ, ਉੱਤੇ ਪੂਰਾ ਨਾ ਉਤਰਨਾ, ਇਹ ਪੋਲੀਟੀਕਲ ਪਾਰਟੀ ਦੇ ਏਜੰਡੇ ਤੇ ਉਹਨਾਂ ਦੀ ਲੀਡਰਸ਼ਿਪ ਦੀ ਨੀਅਤ ਤੇ ਨੀਤੀ ਤੇ ਡਿਪੈਂਡ ਆ।
ਨੀਤੀ ਤੇ ਡਿਪੈਂਡ, ਜੀ।
ਜੇਕਰ ਉਹਨਾਂ ਨੇ ਕੁਝ ਨਹੀਂ ਕੀਤਾ, ਪੰਜਾਬ ਦੇ ਲੋਕਾਂ ਲਈ ਭਲਾ ਨਹੀਂ ਕੀਤਾ, ਪੰਜਾਬ ਦੇ ਲੋਕਾਂ ਲਈ ਕੋਈ ਰਿਪੋਰਟ ਕਾਰਡ ਨਹੀਂ ਤਿਆਰ ਕੀਤਾ, ਜੀ, ਤਾਂ ਜਿਮਨੀ ਚੋਣ ਚ ਆਪੇ ਪਤਾ ਲੱਗ ਜਾਏਗਾ। ਜੇ ਕੁਝ ਕੀਤਾ ਤੇ ਲੋਕਾਂ ਨੇ ਫਤਿਹ ਦਾ ਪਰਚਮ ਲਹਿਰਾ ਦੇਣਾ ਵਾ।
ਲਹਿਰਾ ਦੇਣਾ, ਬਿਲਕੁਲ।
ਸਮਝਦੇ ਹੋ ਨਾ? ਕਿਸੇ ਵੀ ਕੈਂਡੀਡੇਟ ਦੀ ਵੋਟਿੰਗ ਦੀ ਜਿਹੜੀ ਰਿਜ਼ਲਟ ਆ, ਜੀ, ਰਿਜ਼ਲਟ ਰਿਪੋਰਟ ਉਹ ਦੱਸਦੀ ਵੀ ਕੈਂਡੀਡੇਟ ਦੇ ਪੱਲੇ ਕੀ।
ਪੱਲੇ ਕੀ, ਵਾਹ।
ਤੇ ਇਹ ਤਾਂ ਉਸ ਡੇਟ ਨੇ ਫਾਈਨਲ ਕਰਨਾ। ਜੀ। ਅਸੀਂ ਤਾਂ ਇੱਕੋ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿੰਦੇ ਆ ਵੀ ਜਿਸ ਵੀ ਕੈਂਡੀਡੇਟ ਨੇ ਵੋਟ ਲੈਣੀ, ਜੀ, ਆ ਉਸ ਹਲਕੇ ਦੇ ਲੋਕਾਂ ਦੇ ਲਈ ਤੁਹਾਡੀ ਪਟਾਰੀ 'ਚ ਕੀ, ਉਹ ਦੱਸੋ।
ਉਹ ਦੱਸੋ, ਵਾਹ।
ਉਹ ਤਾਂ ਦੱਸ ਨਹੀਂ ਪਾ ਰਹੇ ਤੁਸੀਂ। ਬਿਲਕੁਲ। ਤਾਂ ਵੋਟ ਕਿਵੇਂ ਲਓਗੇ? ਜੀ। ਸਵਾਲ ਉਹਨਾਂ ਕੈਂਡੀਡੇਟਾਂ ਤੇ।
ਜੀ, ਤੁਹਾਨੂੰ ਕੀ ਲੱਗਦਾ ਕਿ ਜੇਕਰ ਮਨੁੱਖੀ ਅਧਿਕਾਰਾਂ ਦੀ ਗੱਲ ਤੁਸੀਂ ਪਹਿਲਾਂ ਵੀ ਕਰਦੇ ਸੀ, ਜੇਕਰ ਇਹ ਸਾਰੀਆਂ ਪਾਰਟੀਆਂ ਸਾਨੂੰ ਇਸੇ ਤਰ੍ਹਾਂ ਹੀ ਜਿਹੜਾ ਬੁਖਲਾ ਕੇ, ਸਾਨੂੰ ਮੂਰਖ ਬਣਾ ਕੇ ਜਿਹੜਾ ਵੋਟ ਬੈਂਕ ਦੇ ਲਈ ਸਾਨੂੰ ਵਰਤਦੀਆਂ ਰਹੀਆਂ, ਪਰ ਅਸੀਂ ਕਿਵੇਂ ਜਾਗਰਤ ਹੋ ਸਕਦੇ, ਕਿਵੇਂ ਮਨੁੱਖੀ ਅਧਿਕਾਰਾਂ ਨੂੰ ਪਹਿਚਾਣ ਸਕਦੇ ਹਾਂ, ਕਿਵੇਂ ਅਸੀਂ ਕਿਹੋ ਜਿਹੀ ਵਿਚਾਰਧਾਰਾ ਨੂੰ ਅਡਾਪਟ ਕਰੀਏ ਜਿਹੜਾ ਅਸੀਂ ਜਾਣੂ ਹੋ ਸਕੀਏ ਇਹਨਾਂ ਚੀਜ਼ਾਂ ਤੋਂ?
ਸਭ ਤੋਂ ਵੱਡੀ ਗੱਲ, ਮੈਂ ਪੰਜਾਬ ਸਰਕਾਰ ਔਰ ਲੋਕਾਂ ਨੂੰ ਅਪੀਲ ਕਰਦਾ, ਜੀ, ਜਿੱਥੇ ਤੁਸੀਂ ਆਪਣੇ ਬੱਚਿਆਂ ਦੇ ਹੱਥਾਂ 'ਚ ਮੋਬਾਈਲ ਦੇ ਦਿੱਤੇ, ਵਾਹ। ਜਿੱਥੇ ਤੁਸੀਂ ਉਹਨੂੰ ਐਂਟਰਟੇਨਮੈਂਟ ਦੇ ਸਾਧਨ ਦੇ ਦਿੱਤੇ, ਔਰ ਸਕੂਲਾਂ, ਕਾਲਜਾਂ, ਯੂਨੀਵਰਸਿਟੀ ਨੂੰ ਬੇਨਤੀ ਕਰਾਂਗਾ, ਜਿਹੜਾ ਅਧਿਕਾਰਾਂ ਦਾ ਵਿਸ਼ਾ ਵਾ, ਜੀ, ਇਹਨੂੰ ਐਡੀਸ਼ਨਲ ਵਿਸ਼ਾ ਨਾ ਲਿਆ ਜਾਵੇ। ਜੀ। ਇਹਨੂੰ ਸਬਜੈਕਟ ਦਾ ਪਾਰਟ ਬਣਾ ਦਿਓ। ਜੀ। ਲਾਜ਼ਮੀ ਦਾ। ਜੀ। ਚਾਹੇ ਉਹ 10ਵੀਂ ਕੀਤੀ ਹੈ, ਚਾਹੇ ਪਲੱਸ 2 ਕੀਤੀ, ਚਾਹੇ ਉਹ ਪੋਸਟ ਗ੍ਰੈਜੂਏਟ ਹੈ, ਜੀ, ਉਹਨਾਂ ਨੂੰ ਆਪਣੇ ਰਾਈਟਸ ਬਾਰੇ, ਹੱਕ ਹਕੂਕ ਬਾਰੇ ਪਤਾ ਹੋਣਾ ਚਾਹੀਦਾ। ਪੜ੍ਹੀ ਲਿਖੀ ਜਮਾਤ ਆਏਗੀ, ਆਪਣੇ ਹੱਕਾਂ, ਹਕੂਕਾਂ, ਕਾਇਦੇ, ਕਾਨੂੰਨ ਬਾਰੇ ਨੌਲੇਜ ਰੱਖੇਗੀ, ਉਹ ਹੀ ਤੰਤਰ ਨੂੰ ਚੇਂਜ ਕਰ ਸਕਦੇ ਆ। ਜੀ। ਪੋਲੀਟੀਸ਼ੀਅਨ ਜਿਹੜੇ ਪੋਲੀਟੀਕਲ ਚਿਹਰੇ ਚੇਂਜ ਕੀਤਿਆਂ ਜ਼ਿੰਦਗੀਆਂ ਨਹੀਂ ਸਵਰਨੀਆਂ। ਵਾਹ। ਸਿਸਟਮ ਨੂੰ ਚੇਂਜ ਕਰਨ ਦੀ ਲੋੜ ਆ।
ਲੋੜ ਆ।
ਸਿਸਟਮ ਨੂੰ ਚੇਂਜ ਹਾਂ, ਅੱਜ ਵੀ ਤੁਸੀਂ ਵੇਖੋ, ਪੰਜਾਬ ਪੁਲਿਸ ਦੀ ਕਾਰਗੁਜ਼ਾਰੀ 'ਚ ਤੁਹਾਨੂੰ ਬ੍ਰਿਟਿਸ਼ ਅੰਪਾਇਰ ਦੀ ਸੋਚ ਦੀ ਬੂ ਆਏਗੀ।
ਜਿੱਥੋਂ ਸਾਰਾ ਕੁਝ ਚੱਲਣਾ। ਆਏਗੀ। ਵਾਹ।
ਅੱਜ ਵੀ ਅੰਗਰੇਜ਼ਾਂ ਵੇਲੇ ਦੇ ਰੂਲ ਚੱਲਣ ਡਏ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਔਰ ਜਿਹੜੇ ਉਹਨਾਂ ਦੇ ਸਾਥੀ ਸ਼ਹਾਦਤਾਂ ਦੇ ਗਏ, ਉਹਨਾਂ ਦੀ ਸ਼ਹਾਦਤਾਂ ਤਾਂ ਮੁੱਲ ਹੀ ਨਹੀਂ ਪਾਇਆ ਇੰਡੀਅਨ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ। ਜਿਹੜੇ ਹਾਕਮ ਅੱਜ ਪੰਜਾਬ ਨੂੰ ਨਿਰੋਲ ਪੰਜਾਬ ਦੇ ਕਲਚਰ ਦੇ ਮੁਤਾਬਕ, ਪੰਜਾਬ ਦੇ ਕੰਮ ਤੇ ਏਜੰਡੇ ਦੇ ਮੁਤਾਬਕ ਪੁਲਿਸ ਡਿਪਾਰਟਮੈਂਟ ਦੀ ਕਾਰਗੁਜ਼ਾਰੀ ਤੈਅ ਨਹੀਂ ਕਰ ਪਾਏ, ਜੀ, ਉਹ ਕੀ ਕਰ ਸਕਦੇ?
ਜੀ, ਮੈਂ ਫਿਰ ਤੋਂ ਗੱਲ ਰਾਜਾ ਵੜਿੰਗ ਜੀ ਤੇ ਲੈ ਕੇ ਆਉਣਾ। ਤੁਹਾਡੀ ਜਿਹੜੀ ਲੋਕ ਭਲਾਈ, ਜਿਹੜੀ ਇਹ ਘੱਟ ਗਿਣਤੀ ਲੋਕ ਭਲਾਈ ਸੰਸਥਾ ਹੈ, ਤੁਹਾਨੂੰ ਲੱਗਦਾ ਕਿ ਕੋਈ ਇਹਦੇ ਤੇ ਐਕਸ਼ਨ ਆਊਗਾ ਤੁਹਾਡੇ ਵੱਲੋਂ, ਜਾਂ ਫਿਰ ਜਿਹੜਾ ਵੀ ਇਨਸਾਨ ਜਾਤੀ ਵਿਤਕਰੇ ਦੇ ਖਿਲਾਫ ਖੜ੍ਹਾ ਹੋਣਾ ਚਾਹੁੰਦਾ, ਉਸ ਨੂੰ ਕਿਵੇਂ ਲੜਿਆ ਜਾਵੇ? ਦੇਖੋ, ਇਹ ਵੀ ਇੱਕ ਲੜਾਈ ਹੈ।
ਦੇਖੋ, ਅਸੀਂ ਇੱਕ ਸਾਂਝਾ ਮੰਚ ਵੀ ਤਿਆਰ ਕਰਾਂਗੇ। ਜੀ। ਅਸੀਂ ਲੋਕ ਰਾਏ ਵੀ ਲਵਾਂਗੇ। ਜੀ। ਔਰ ਅਸੀਂ ਪਰਸਨਲ ਤੌਰ ਤੇ, ਜੀ, ਇਸ ਮਾਮਲੇ ਨੂੰ ਲੈ ਕੇ ਅਸੀਂ ਜਿਹੜਾ ਸ਼ੈਡਿਊਲ ਕਾਸਟ ਕਮਿਸ਼ਨ 'ਚ ਵੀ ਅਪਰੋਚ ਕਰਾਂਗੇ। ਵਾਹ। ਹੋ ਸਕੇ ਤੇ ਅਸੀਂ ਪਰਸਨਲ ਵੀ, ਜੀ, ਕੰਪਲੇਨੈਂਟ ਬਣਾਂਗੇ, ਕਿਉਂਕਿ ਇਹ ਸਾਡੇ ਜ਼ਾਤ, ਨਸਲ, ਮਜ਼ਹਬ ਔਰ ਕੌਮ ਦਾ ਮਸਲਾ।
ਮਸਲਾ, ਵਾਹ।
ਇਹ ਤੇ ਅਟੈਕ ਦੀ ਗੱਲ ਹੈ। ਜੀ। ਇਸ ਅਟੈਕ ਦਾ ਜਵਾਬ ਦੇਣਾ, ਐਗਜ਼ਾਮਪਲ ਸੈੱਟ ਕਰਨੀ ਅੱਜ ਸਾਡੀ ਲੋੜ ਵੀ ਹੈ ਔਰ ਸਾਡੀ ਮਜਬੂਰੀ।
ਮਜਬੂਰੀ ਵੀ।
ਨਹੀਂ ਤੇ ਹਰ ਲੀਡਰ ਉੱਠ ਕੇ ਮਜ਼੍ਹਬੀ ਸਿੱਖ ਸਮਾਜ ਤੇ, ਰੰਗਰੇਟਾ ਸਮਾਜ ਤੇ, ਸਾਡੇ ਵਾਲਮੀਕ ਸਮਾਜ ਤੇ, ਰਮਦਾਸੀਆ ਸਮਾਜ ਤੇ ਅਟੈਕ ਕਰੇਗਾ।
ਟੀਕਾ ਟਿੱਪਣੀ ਕਰਦਾ, ਬਿਲਕੁਲ।
ਇਸ ਲਈ ਇਹਨਾਂ ਨੂੰ ਠੱਲ੍ਹ ਪਾਉਣ ਦੇ ਲਈ ਜੋ ਵੀ ਸਾਨੂੰ ਕਰਨਾ ਪਿਆ, ਅਸੀਂ ਉਹ ਸੰਭਵ ਯਤਨ ਕਰਾਂਗੇ।
ਕਰਾਂਗੇ। ਪਰ ਇੱਥੋਂ ਚੰਗੀ ਲੀਡਰਸ਼ਿਪ ਪੈਦਾ ਕਿਵੇਂ ਕੀਤੀ ਜਾ ਸਕਦੀ? ਜਿਵੇਂ ਤੁਸੀਂ ਗੱਲ ਕਰਦੇ ਆ ਤਾਂ ਫਿਰ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਜਾਂ ਫਿਰ ਰਵਿਦਾਸ ਸਮਾਜ, ਜੋ ਵੀ ਤੁਸੀਂ ਗੱਲ ਕਰਦੇ ਹੋ, ਪਰ ਇੱਥੋਂ ਲੀਡਰਸ਼ਿਪ ਪੈਦਾ ਕਿਵੇਂ ਕੀਤੀ ਜਾ ਸਕਦੀ ਕਿ ਜਿਹੜੀ ਅੱਛੀ ਲੀਡਰਸ਼ਿਪ ਪੈਦਾ ਕਰਕੇ ਜਿਹੜਾ ਸਮਾਜ ਦੇ ਭਲਾਈ ਦੇ ਲਈ ਕਾਰਜ ਕੀਤੇ ਜਾਣ?
ਦੇਖੋ, ਸਭ ਤੋਂ ਪਹਿਲੀ ਗੱਲ ਐਜੂਕੇਸ਼ਨ ਮਸਟ, ਵਾਹ। ਪੜ੍ਹਾਈ। ਪਹਿਲੇ ਕੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ ਵੀ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ 'ਚੋਂ ਬੱਚਿਆਂ ਨੂੰ ਲੈਣਾ, ਕਿਸੇ ਨੇ SFI 'ਚ ਲੈ ਲੈਣਾ, ਕਿਸੇ ਨੂੰ ਜਿਹੜੀਆਂ ਵਿਦਿਆਰਥੀ ਜਥੇਬੰਦੀਆਂ ਦੇ ਘੋਲਾਂ 'ਚ ਲੈ ਕੇ ਆਉਣਾ, ਉਹਦੇ 'ਚੋਂ ਲੀਡਰਸ਼ਿਪ ਪੈਦਾ ਹੁੰਦੀ ਸੀ, ਕਿਉਂਕਿ ਕੇਡਰਾਈਜ਼ ਹੁੰਦੇ ਸੀ।
ਕੇਡਰਾਈਜ਼, ਬਿਲਕੁਲ।
ਅੱਜ ਕੇਡਰਾਈਜ਼ ਨਹੀਂ ਆ, ਅੱਜ ਪੈਰਾਸ਼ੂਟ ਸਿਸਟਮ ਆ। ਜੀ। ਪੈਰਾਸ਼ੂਟ ਸਿਸਟਮ ਸਾਡੇ ਡੈਮੋਕ੍ਰੈਟਿਕ ਸਿਸਟਮ ਨੂੰ ਤਹਿਸ ਨਹਿਸ ਕਰ ਰਿਹਾ। ਜੀ। ਕੇਡਰ ਤਿਆਰ ਕਰੀਏ, ਕੇਡਰ ਚੋਂ ਲੀਡਰ ਪੈਦਾ ਹੋਵੇ, ਨਾ ਕਿ ਲੀਡਰ ਪੈਰਾਸ਼ੂਟ ਰਾਹੀਂ ਆਉਣ। ਇਹ ਚੀਜ਼ ਸੁਧਾਰ ਦੀ ਲੋੜ ਆ। ਅਸੀਂ ਕੋਸ਼ਿਸ਼ ਕਰਾਂਗੇ ਸਟੇਟ ਦੇ ਵਿੱਚ ਸਾਫ਼ ਸੁਥਰੀ ਲੋਕ ਹਿੱਤੀ ਰਾਜਨੀਤਿਕ ਪਾਰਟੀ ਨੂੰ ਵੀ ਲੈ ਕੇ ਆਈਏ ਔਰ ਲੋਕਾਂ ਨੂੰ ਵੀ ਕੇਡਰਾਈਜ਼ ਕਰੀਏ, ਤਾਂ ਕਿ ਪੰਜਾਬ ਦੇ ਵਿੱਚ ਸਾਨੂੰ ਅਜਿਹਾ ਰਾਜਨੀਤਿਕ ਤੰਤਰ ਚਾਹੀਦਾ ਜਿਹੜੇ ਸਾਡੇ ਸੂਬੇ ਦੀ ਹੋਂਦ, ਸੂਬੇ ਦੀ ਕੁੱਖ, ਸੂਬੇ ਦੀ ਜਿਹੜੀ ਹੈਗੀ ਆ ਆਇਡੈਂਟੀਟੀ ਨੂੰ ਬਚਾ ਕੇ ਰੱਖੇ ਔਰ ਸਾਡੀ ਨਸਲ ਤੇ ਫਸਲ ਦੀ ਰਾਖੀ ਕਰ ਸਕੇ।
ਜੀ, ਲਾਸਟ ਵਿੱਚ ਕੀ ਕਹਿਣਾ ਚਾਹੁੰਦੇ ਹੋ ਸਰੋਤਿਆਂ ਨੂੰ?
ਸਭ ਤੋਂ ਵੱਡੀ ਗੱਲ ਆ, Dravid channel ਜੀ ਨੂੰ ਵੇਖਣ ਵਾਲੇ ਦਰਸ਼ਕਾਂ ਨੂੰ ਮੇਰੀ ਹੱਥ ਜੋੜ ਕੇ ਅਪੀਲ ਆ, ਆਓ ਸਾਰੇ ਰਲ ਕੇ ਇਕੋਤਰੀ ਪ੍ਰੋਗਰਾਮ ਬਣਾਈਏ ਔਰ 2027 ਚ ਪੰਜਾਬ ਨੂੰ ਫਿਰ ਹਰਿਆ ਭਰਿਆ ਪੰਜਾਬ ਬਣਾਉਣ ਦੇ ਲਈ ਕੋਈ ਅਜਿਹਾ ਏਜੰਡਾ ਲਿਖੀਏ, ਪੰਜਾਬ ਨੂੰ ਕਿਸੇ ਵੀ ਵੰਗਾਰ, ਕਿਸੇ ਵੀ ਚੈਲੰਜ ਨੂੰ ਸਵੀਕਾਰ ਕਰਨ ਲੱਗਿਆਂ ਕੋਈ ਸੋਚਣ ਦੀ ਲੋੜ ਨਾ।
ਜੀ, ਸੋ ਬਹੁਤ ਬਹੁਤ ਧੰਨਵਾਦ।